ਸਿਮਰਨਜੀਤ ਕੌਰ ਪਾਬਲਾ, ਪੁੱਤਰੀ ਬਲਜੀਤ ਸਿੰਘ ਪਾਬਲਾ, ਪਿੰਡ ਭਾਰਟਾ ਖੁਰਦ, ਜੋ ਕਿ ਨੌਵੀਂ ਕਲਾਸ ਸਰਕਾਰੀ ਹਾਈ ਸਕੂਲ ਭਾਰਟਾ ਖੁਰਦ ਪੜ੍ਹ ਰਹੀ ਹੈ। ਇਸ ਬੱਚੀ ਦਾ ਦਿਮਾਗ ਕੰਪਿਊਟਰ ਤੋਂ ਵੀ ਤੇਜ਼ ਚੱਲਦਾ ਹੈ ਤੇ ਇਸ ਸੰਬੰਧੀ ਦੋ ਦਿਨ ਪਹਿਲਾਂ ਹੀ ਅਸੀਂ Nawanshahr Doaba YouTube channel ਦੇ ਉੱਪਰ ਇੱਕ ਇਹਨਾਂ ਨਾਲ ਇੰਟਰਵਿਊ ਕਰਕੇ ਇਸ ਬੱਚੀ ਨਾਲ ਚਲਾਈ ਸੀ ਤੇ ਉਸ ਵਕਤ ਉਸ ਸਕੂਲ ਦੇ ਵਿੱਚ ਜਿੱਥੇ ਹੈੱਡ ਟੀਚਰ ਮੌਜੂਦ ਸਨ, ਉੱਥੇ ਹੀ ਸਰਪੰਚ ਪ੍ਰਿਤਪਾਲ ਸਿੰਘ ਭਾਰਟਾ ਸਾਹਿਬ ਵੀ ਮੌਜੂਦ ਸਨ। ਉਸੀ ਵਕਤ Nawanshahr Doaba YouTube channel ਨੇ ਇਹ ਪ੍ਰਣ ਕਰ ਲਿਆ ਸੀ ਕਿ ਇਸ ਬੱਚੀ ਨੂੰ ਪੰਦਰਾਂ ਅਗਸਤ ਦੇ ਵਿੱਚ ਵੀ ਜ਼ਰੂਰ ਸਨਮਾਨ ਮਿਲਣਾ ਚਾਹੀਦਾ ਹੈ। ਉਸ ਤੋਂ ਬਾਅਦ ਆਪਸੀ ਜਦੋਂ ਗੱਲਬਾਤ ਹੋਈ, ਗੱਲਬਾਤ ਕਰਨ ਤੋਂ ਉਪਰੰਤ ਸਤਿਕਾਰਯੋਗ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਨਵਜੋਤਪਾਲ ਸਿੰਘ ਰੰਧਾਵਾ ਵੱਲੋਂ ਜਦੋਂ ਇਸ ਬੱਚੀ ਦੀ ਕਾਬਲੀਅਤ ਬਾਰੇ ਜਾਣਿਆ ਗਿਆ ਤਾਂ ਉਹਨਾਂ ਵੱਲੋਂ ਵੀ ਇਸ ਬੱਚੀ ਨੂੰ ਸਨਮਾਨਿਤ ਕਰਨ ਦਾ ਕਿਹਾ ਗਿਆ। ਸਾਰੇ ਕਾਗਜ਼ੀ ਕਾਰਵਾਈ ਪੂਰੀ ਕਰਨ ਤੋਂ ਬਾਅਦ ਅਸ- ਅੱਜ ਇਸ ਬੱਚੀ ਨੂੰ ਪੰਦਰਾਂ ਅਗਸਤ ਦੇ ਮੌਕੇ ਨਵਾਂ ਸ਼ਹਿਰ ਸਨਮਾਨਿਤ ਕੀਤਾ ਗਿਆ। ਬੱਚੀ ਦਾ ਉਸ ਵਕਤ ਖੁਸ਼ੀ ਦਾ ਟਿਕਾਣਾ ਨਾ ਰਿਹਾ ਜਦੋਂ ਡਿਪਟੀ ਕਮਿਸ਼ਨਰ ਨਵਜੋਤਪਾਲ ਸਿੰਘ ਰ- ਰੰਧਾਵਾ ਤੇ ਹੋਰ ਮੰਤਰੀ ਸਹਿਬਾਨ ਤੇ ਜ਼ਿਲ੍ਹੇ ਦੇ ਅਫਸਰ ਉਸ ਵਕਤ ਮੌਜੂਦ ਸਨ। ਪ੍ਰਧਾਨ ਬੱਲੂ ਸਾਹਿਬ ਮੌਜੂਦ ਸਨ, ਸਤਨਾਮ ਸਿੰਘ ਜਲਵਾਹਾ ਸਾਹਿਬ ਮੌਜੂਦ ਸਨ ਤੇ ਉਸ ਵਕਤ ਹੋਰ ਕਈ ਹਸ ਹਾਸੀ ਕਈ ਸੀਨੀਅਰ ਅਧਿਕਾਰੀ ਮੌਜੂਦ ਸਨ ਤੇ ਉਸ ਦੇ ਪਰਿਵਾਰ ਨੂੰ ਵੀ ਬੇਹੱਦ ਖੁਸ਼ੀ ਹੋਈ। ਇਸ ਤਸਵੀਰ ਰਾਹੀਂ ਇਸ ਬੱਚੀ ਦੇ ਸਨਮਾਨ ਸਮਾਰੋਹ ਦੀ ਫੋਟੋ ਜਿਹੜੀ ਆ ਤਸਵੀਰ ਤੁਹਾਡੇ ਨਾਲ ਅਸੀਂ ਇਹ ਸਾਂਝੀ ਕਰ ਰਹੇ ਹਾਂ। ਸੋ Nawanshahr Doaba YouTube channel ਦੀ ਅੱਗੇ ਤੋਂ ਵੀ ਇਹੋ ਕੋਸ਼ਿਸ਼ ਰਹੇਗੀ ਕਿ ਜਿਹੜੇ ਬੱਚਿਆਂ ਨੂੰ ਸਿਰਫ ਸਕੂਲ ਪੱਧਰ ਤੇ ਹੀ ਸਿਰਫ ਸ਼ੀਲਡ ਦੇ ਦਿੱਤੀ ਜਾਂਦੀ ਹੈ ਜਾਂ ਪਿੰਡ ਲੈਵਲ ਤੇ ਦੇ ਦਿੱਤੀ ਜਾਂਦੀ ਹੈ, ਜੇਕਰ ਉਸ ਦੇ ਵਿੱਚ ਯੋਗਤਾ ਇਹੋ ਜਿਹੀ ਹੈ ਕਿ ਉਹ ਜ਼ਿਲ੍ਹਾ ਪੱਧਰੀ ਕੰਪੀਟੀਸ਼ਨ ਦੇ ਵਿੱਚ ਵੀ ਉਹ ਮੁਕਾਬਲਾ ਕਰ ਸਕਦੇ ਨੇ ਉਹ ਵਿਦਿਆਰਥੀ, ਤਾਂ ਉਹਨਾਂ ਨੂੰ Nawanshahr Doaba YouTube channel ਇਹੋ ਜਿਹੀਆਂ ਜੋ ਕਾਬਲੀਅਤ ਰੱਖਣ ਵਾਲੇ ਬੱਚੇ ਨੇ ਉਹਨਾਂ ਨੂੰ ਜ਼ਿਲ੍ਹਾ ਪੱਧਰ ਦੇ ਉੱਪਰ ਜ਼ਰੂਰ ਲੈ ਕੇ ਆਉਂਦਾ ਰਹੇਗਾ। ਮੈਂ ਧੰਨਵਾਦ ਕਰਦਾ ਹਾਂ ਪਿੰਡ ਦੇ ਸਰਪੰਚ ਪ੍ਰਿਤਪਾਲ ਸਿੰਘ ਭਾਰਟਾ ਸਾਹਿਬ ਦਾ, ਜਿਨ੍ਹਾਂ ਨੇ ਬੇਹੱਦ ਹੀ ਦੌੜ ਭੱਜ ਕੀਤੀ ਔਰ ਇਸ ਬੱਚੀ ਦੇ ਨਾਲ ਰਹੇ ਔਰ ਸਨਮਾਨ ਸਮਾਰੋਹ ਤੇ ਵੀ ਨਾਲ ਰਹੇ। ਔਰ ਧੰਨਵਾਦ ਕਰਦਾ ਹਾਂ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਨਵਜੋਤਪਾਲ ਸਿੰਘ ਰੰਧਾਵਾ ਜੀ ਦਾ, ਜਿਨ੍ਹਾਂ ਨੇ ਇਸ ਬੱਚੀ ਦੀ ਕਾਬਲੀਅਤ ਪਛਾਣੀ। ਔਰ ਮੈਂ ਉੱਥੇ ਦੇ ਸਾਰੇ ਹੀ ਜਿੰਨੇ ਵੀ ਪ੍ਰਬੰਧਕ ਨੇ, ਜਿਨ੍ਹਾਂ ਜਿਨ੍ਹਾਂ ਦਾ ਵੀ ਯੋਗਦਾਨ ਰਿਹਾ ਹੈ ਇਸ ਬੱਚੀ ਨੂੰ ਸਨਮਾਨ ਦਿਵਾਉਣ ਵਿੱਚ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। Nawanshahr Doaba YouTube channel ਇਸ ਬੱਚੀ ਨੂੰ ਇਹ ਸਨਮਾਨ ਪੰਦਰਾਂ ਅਗਸਤ ਤੇ ਲੈਣ ਤੇ ਤੇ ਉਸ ਦੇ ਪਰਿਵਾਰ ਨੂੰ ਤੇ ਪਿੰਡ ਵਾਸੀਆਂ ਨੂੰ ਤੇ ਸਕੂਲ ਸਟਾਫ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।